ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਬਣਾਉਂਦੇ ਜੀ ਡਿਜਾਇਨ ਆਪਾਂ। ਆਪਾਂ ਸਿਲਾਈ ਤੇ 17 ਕੁੰਡੇ ਲਏ ਨੇ ਜੀ। ਇੱਕ ਸਿਲਾਈ ਸਿੱਧੀ, ਇੱਕ ਪੁੱਠੀ ਬਣਾ ਲਈ ਜੀ ਆਪਾਂ ਨੇ। ਬਣਾਉਂਦੇ ਜੀ ਡਿਜਾਇਨ ਆਪਾਂ। ਇੱਕ ਕੁੰਡਾ ਉਤਾਰ ਲਿਆ ਜੀ। ਧਾਗਾ ਅੱਗੇ ਕਰਾਂਗੇ ਜੀ, 1, 2, 3, ਤਿੰਨ ਕੁੰਡੇ ਪੁੱਠੇ ਬਣਾ ਲਏ ਜੀ। ਧਾਗਾ ਪਿੱਛੇ ਕਰਾਂਗੇ ਜੀ। ਹੁਣ ਇੱਕ ਕੁੰਡੇ ਤੋਂ ਆਪਾਂ ਇੱਕ ਇੱਕ ਵਲ ਪਾਵਾਂਗੇ ਜੀ, 2, 3, ਇੱਕ ਵਲ ਪਾਵਾਂਗੇ ਜੀ, 5। ਆਪਾਂ ਪੰਜ ਕੁੰਡੇ ਬਣਾਵਾਂਗੇ ਜੀ ਇੱਕ ਕੁੰਡੇ ਤੋਂ। ਧਾਗਾ ਅੱਗੇ ਕਰਾਂਗੇ ਜੀ, 1, 2, 3, ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਸਲਿੱਪ ਕਰਾਂਗੇ ਜੀ। ਫਿਰ ਧਾਗਾ ਅੱਗੇ ਕਰਕੇ ਆਪਾਂ ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਾਂਗੇ ਜੀ। ਹੁਣ ਆਪਾਂ ਇੱਕ ਇੱਕ ਵਲ ਪਾਵਾਂਗੇ ਜੀ, ਫਿਰ ਕੁੰਡੇ ਨੂੰ ਬੁਣਾਂਗੇ ਜੀ, ਫਿਰ ਇੱਕ ਵਲ ਪਾਵਾਂਗੇ ਜੀ, ਦੁਬਾਰੇ ਫਿਰ ਬੁਣਾਂਗੇ। ਇੱਕ ਕੁੰਡੇ ਤੋਂ ਆਪਾਂ ਪੰਜ ਕੁੰਡੇ ਬਣਾਉਣੇ ਨੇ ਜੀ। 1, 2, 3, ਤਿੰਨ ਕੁੰਡੇ ਪੁੱਠੇ ਬੁਣ ਲਏ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ। ਧਾਗਾ ਪਿੱਛੇ ਕਰਾਂਗੇ ਜੀ, 1, 2, 3, ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗੇ ਅੱਗੇ ਕਰਾਂਗੇ ਜੀ, 1, 2, 3, 4, 5, ਪੰਜ ਕੁੰਡੇ ਪੁੱਠੇ ਬੁਣ ਲਏ ਜੀ। 1, 2, 3, ਤਿੰਨ ਕੁੰਡੇ ਸਿੱਧੇ ਬੁਣ ਲਏ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਫਿਰ ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ।
ਧਾਗਾ ਅੱਗੇ ਕਰਾਂਗੇ ਜੀ, ਪੰਜ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। 2, 3, 4, 5। ਫਿਰ ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਇੱਕ ਕੁੰਡਾ ਉਤਾਰ ਲਿਆ ਜੀ। 1, 2, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਹੁਣ ਧਾਗਾ ਪਿੱਛੇ ਕਰਕੇ ਆਪਾਂ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਫਿਰ 1, 2, 3, ਤਿੰਨ ਕੁੰਡੇ ਸਿੱਧੇ ਬੁਣ ਲਏ, ਕੁੰਡਾ ਪਲਟ ਕੇ ਪਾਵਾਂਗੇ ਆਪਾਂ, ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਫਿਰ ਧਾਗਾ ਅੱਗੇ ਕਰਕੇ 1, 2, ਦੋ ਕੁੰਡੇ ਪੁੱਠੇ ਬੁਣਾਂਗੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ ਜੀ। ਫਿਰ ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। 1, 2, 3। ਫਿਰ ਆਪਾਂ ਇਹ ਕੁੰਡਿਆਂ ਨੂੰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ, ਇੱਕ ਕੁੰਡਾ ਉਤਾਰ ਲਿਆ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ 1, 2, 3, 4, 5, ਪੰਜ ਕੁੰਡੇ ਪੁੱਠੇ ਬੁਣਾਂਗੇ ਜੀ। 1, 2, ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਲਿਆਵਾਂਗੇ ਜੀ, ਪੰਜ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਹੁਣ ਆਪਾਂ ਸਿੱਧੀ ਸਿਲਾਈ ਤੇ ਆ ਗਏ ਜੀ। ਇੱਕ ਕੁੰਡਾ ਉਤਾਰ ਲਿਆ ਜੀ। ਧਾਗਾ ਅੱਗੇ ਕਰਕੇ ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਫੇਰ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਨਹੀਂ ਸੋਰੀ, ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। 2, 3। ਫਿਰ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਕਰਕੇ ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ ਜੀ। ਫਿਰ ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ।
ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ। ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ, ਇੱਕ ਕੁੰਡਾ ਉਤਾਰ ਲਿਆ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡੇ ਪੁੱਠੇ ਬੁਣ ਲਏ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਫਿਰ ਕੁੰਡਾ ਸਿੱਧਾ ਬੁਣ ਲਾਂਗੇ ਜੀ। ਫਿਰ ਪੰਜ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣ ਲਾਂਗੇ ਜੀ। ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਹੁਣ ਆਪਾਂ ਬਣਾਉਣੀ ਸਿੱਧੀ ਸਿਲਾਈ। ਆਪਾਂ ਇੱਕ ਕੁੰਡਾ ਉਤਾਰ ਲਿਆ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਫਿਰ ਇੱਕ, ਦੋ, ਦੋ ਕੁੰਡੇ ਆਪਾਂ ਸਿੱਧੇ ਬੁਣ ਲਏ ਜੀ। ਹੁਣ ਆਪਾਂ ਇਹ ਕੁੰਡੇ ਤੋਂ ਪੰਜ ਕੁੰਡੇ ਬਣਾਵਾਂ। ਇੱਕ, ਦੋ, ਤਿੰਨ, ਚਾਰ, ਪੰਜ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਇੱਕ ਕੁੰਡਾ ਉਤਾਰ ਲਾਂਗੇ ਜੀ। ਫਿਰ ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਫਿਰ ਇੱਕ, ਦੋ, ਦੋ ਕੁੰਡੇ ਸਿੱਧੇ ਬੁਣ ਲਏ ਜੀ। ਇੱਕ ਕੁੰਡੇ ਤੋਂ ਆਪਾਂ ਪੰਜ ਕੁੰਡੇ ਬਣਾਵਾਂਗੇ ਜੀ। ਇੱਕ, ਤਿੰਨ, ਚਾਰ, ਪੰਜ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ। ਆਪਾਂ ਪੁੱਠੀ ਸਿਲਾਈ ਤੇ ਆ ਗਏ ਜੀ। ਕੁੰਡਾ ਉਤਾਰ ਲਿਆ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਇੱਕ ਕੁੰਡਾ ਸਿੱਧਾ ਬੁਣਾਂਗੇ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਫਿਰ ਇੱਕ ਕੁੰਡਾ ਸਿੱਧਾ ਬੁਣ ਲਾਂਗੇ ਜੀ। ਫਿਰ ਨੌ ਕੁੰਡੇ ਪੁੱਠੇ ਬੁਣਾਂਗੇ ਜੀ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਇੱਕ ਕੁੰਡਾ ਸਿੱਧਾ ਬੁਣ ਲਾਂਗੇ, ਇੱਕ ਕੁੰਡਾ ਪੁੱਠਾ ਬੁਣਾਂਗੇ। ਆ ਗਏ ਸਿੱਧੀ ਸਿਲਾਈ ਤੇ ਕੁੰਡਾ ਉਤਾਰ ਲਿਆ ਜੀ। ਇੱਕ ਕੁੰਡਾ ਪੁੱਠਾ ਬੁਣ ਲਿਆ ਜੀ।
ਹੁਣ ਆਪਾਂ ਇੱਕ ਕੁੰਡਾ ਸਿੱਧਾ ਬੁਣ ਲਿਆ ਜੀ। ਹੁਣ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ ਬੁਣ ਲਏ ਜੀ। ਫਿਰ ਆਪਾਂ ਇਹ ਕੁੰਡੇ ਨੂੰ ਪਲਟ ਕੇ ਪਾਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ ਜੀ। ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਜਿਹੜੇ ਪੰਜ ਬਣਾਏ ਸੀ ਉਹਨਾਂ 'ਚੋਂ ਇੱਕ ਕੁੰਡਾ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਉਣਾ ਜੀ। ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ ਬੁਣ ਲਏ ਜੀ। ਇੱਕ ਕੁੰਡਾ ਪਲਟ ਕੇ ਪਾਵਾਂਗੇ ਜੀ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ, ਕੁੰਡਾ ਉਤਾਰ ਲਿਆ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਕੁੰਡੇ ਪੁੱਠੇ ਬੁਣ ਲਏ। ਇੱਕ ਕੁੰਡਾ ਸਿੱਧਾ ਬੁਣਾਂਗੇ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਫਿਰ ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਇੱਕ ਕੁੰਡਾ ਸਿੱਧਾ ਬੁਣਾਂਗੇ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਸਿੱਧੀ ਸਿਲਾਈ ਤੇ ਆ ਗਏ ਜੀ। ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਹੁਣ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ ਬੁਣ ਲਏ ਜੀ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਕਰਕੇ ਇੱਕ ਕੁੰਡਾ ਪੁੱਠਾ ਬੁਣਾਂਗੇ, ਇੱਕ ਕੁੰਡਾ ਉਤਾਰਾਂਗੇ ਜੀ। ਫਿਰ ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਪੁੱਠਾ ਬੁਣਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਪੁੱਠੀ ਸਿਲਾਈ ਤੇ ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਫਿਰ ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਪੰਜ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣ ਲਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ।
ਲਓ ਜੀ, ਆਪਣੇ ਦੋ ਡਿਜਾਇਨ ਬਣ ਕੇ ਤਿਆਰ ਹੋ ਗਏ ਜੀ। ਸਮੇਂ ਅੱਗੇ ਅੱਗੇ ਬਣੀ ਜਾਣਾ। ਦੇਖੋ ਜੀ, ਸਿੰਪਲ ਡਿਜਾਇਨ ਬਿਲਕੁਲ ਆਸਾਨ, ਬਣ ਕੇ ਕਿੰਨਾ ਸੋਹਣਾ ਲੱਗਦਾ ਜੀ। ਬਣਾਓ ਜੀ ਡਿਜਾਇਨ, ਮਿਲਦੇ ਆ ਜੀ ਅਗਲੀ ਵੀਡੀਓ 'ਚ। ਧੰਨਵਾਦ।